ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਚੰਗੇ ਕੱਦ ਕਾਠ ਵਾਲੀ ਤੇ ਚੰਗਾ ਦੁੱਧ ਦਿੱਤਾ ਹੋਇਆ ਤੋਕੜ ਗੱਬਣ ਝੋਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਆਂਗੇ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ।
ਵੀਰੇ ਪਿੰਡ ਧੌਲਾ, ਨਾਮ ਮੇਰਾ ਨਵੀ।
ਪਿੰਡ ਧੌਲਾ, ਨਾਮ ਨਵੀ ਤੇ ਮੋਬਾਈਲ ਨੰਬਰ ਕਿੰਨਾ ਵੀਰੇ?
99155 ਵੀਰੇ 98872।
99155 98872। ਤੇ ਨਵੀ, ਜਿਹੜੀ ਆਪਾਂ ਸਕਰੀਨ ਤੇ ਵੀਰੇ ਤੋਕੜ ਗੱਬਣ ਝੋਟੀ ਦੇਖੀ ਜਾਂਦੇ ਆਂਗੇ, ਕਿੰਨੇ ਟਾਈਮ ਦੀ ਗੱਬਣ ਹੈ?
ਇਹ ਵੀਰੇ 4 ਮਹੀਨਿਆਂ ਦੀ ਗੱਬਣ ਹੈ।
4 ਮਹੀਨੇ ਦੀ ਗੱਬਣ ਹੈ ਤੇ ਦੁੱਧੋਂ?
ਦੁੱਧੋਂ ਡਰਾਈ ਹੈ ਵੀਰੇ, ਉਹ ਥਣ ਚੈੱਕ ਕਰਵਾਉਂਦੀ ਆਪਾਂ 3-4 ਦਿਨ ਪਹਿਲਾਂ ਹੀ ਛੱਡੀ ਆ ਦੁੱਧੋਂ।
ਦੋਸਤੋ, ਦੁੱਧੋਂ ਵੀਰ ਕਹਿੰਦਾ ਵੀ ਥਣ ਚੈੱਕ ਕਰਵਾਉਂਦੀ ਹੈ, ਦੁੱਧੋਂ ਡਰਾਈ, 4 ਮਹੀਨੇ ਦੀ ਗੱਬਣ ਤੇ ਚੰਗਾ ਕੱਦ ਕਾਠ, ਗੋਲ ਸਿੰਗ। ਤੇ ਤਾਜੀ ਕਿਵੇਂ ਆਪਣੇ ਕੋਲੋਂ ਗਈ ਸੀ?
ਹਾਂਜੀ ਹਾਂ ਵੀਰੇ, ਵੀਡੀਓ ਦੇਖ ਲਓ।
ਦੋਸਤੋ, ਤਾਜੀ ਵੀਰ ਕਹਿੰਦਾ ਵੀ ਆਪਣੇ ਕੋਲੋਂ ਗਈ ਸੀ, ਫੋਟੋ ਵੀਡੀਓ ਹੈਗੀ ਆ ਪ੍ਰੋਪਰ, ਚੰਗੀ ਬਣਦੀ ਕਰਦੀ ਆ। ਨੇੜੇ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਹੈਗੇ ਫੋਟੋ, ਆਹ ਦੇਖ ਸਕਦੇ ਹੋ ਦੋਸਤੋ, ਤਾਜੀ ਦੀ ਫੋਟੋ ਵੀਡੀਓ ਆਪਾਂ ਤੁਹਾਨੂੰ ਪ੍ਰੋਪਰ ਦਿਖਾਤੀ। ਚੰਗਾ ਕੱਦ ਕਾਠ, ਕਹਿਣ ਦਾ ਭਾਵ ਚੰਗੀ ਕੀਮਤ ਤੇ ਵੀਰਾਂ ਕੋਲੋਂ ਵੇਚ ਕੇ ਗਈ ਸੀ। ਵੀਰ ਕਹਿੰਦਾ ਵੀ ਜੇ ਕੋਈ ਆਪਾਂ ਤੋਂ ਲੈ ਕੇ ਜਾਂਦਾ ਤਾਂ ਆਪਾਂ ਵਾਪਸ ਵੀ ਚੰਗੀ ਕੀਮਤ ਦੀ ਕਰਵਾ ਲਾਂਗੇ। ਤੇ ਨਵੀ, ਰੇਟ ਕੀ ਰੱਖਿਆ ਇਹਦਾ ਲੈਣ ਦੇਣ ਵਾਲਾ?
ਰੇਟ ਵੀਰੇ ਜਿੰਨਾ ਮਰਜ਼ੀ ਕਰਵਾ ਲਓ, 1,15,000 ਦੀ ਦੇਵਾਂਗੇ।
1 ਲੱਖ ਤੇ ਦੋਸਤੋ 15,000 ਦੀ ਵੀਰ ਕਹਿੰਦਾ ਵੀ ਦੇਵਾਂਗੇ।
ਲੱਖ ਤੋਂ ਘੱਟ ਵਾਲਾ ਕੋਈ ਫੋਨ ਨਾ ਕਰੇ।
ਫੁੱਲ ਵੱਡਾ ਕੱਦ ਕਾਠ, ਲੰਮੀ ਲੰਜੀ ਵੀ ਫੁੱਲ ਹੈ ਤੇ ਚੋਣ ਚਵਾ ਦੀ ਇੱਕ ਨੰਬਰ, ਧਾਰ ਪੋਲੀ ਹੈ, ਕੋਈ ਕਾੜੀ ਨਹੀਂ ਹੈਗੀ। ਤੇ ਖੋਲ ਹੈ ਵੀਰੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਦੋਸਤੋ, ਐਡਾ ਕੱਦ ਤੋਕੜ ਮੈਂਹ ਦਾ ਬਹੁਤ ਘੱਟ ਦੇਖਣ ਨੂੰ ਮਿਲਦਾ। ਸੂਆ ਓਰੀਜਨਲ ਦੂਜਾ, ਪਹਿਲੇ ਸੂਏ ਸੂਈ ਹੋਈ ਹੈਗੀ, ਦੂਜੇ ਸੂਏ ਲਈ ਮੰਨ ਲਓ ਵੀ 4 ਮਹੀਨੇ ਦੀ ਚੈੱਕ ਪਾਸ ਕਨਫਰਮ, ਡਾਕਟਰ ਆਪਣਾ ਨਾਲ ਲਿਆ ਕੇ ਫੁੱਲ ਤਸੱਲੀ ਨਾਲ ਚੈੱਕ ਪਾਸ ਕਰਵਾ ਕੇ ਦੋਸਤੋ ਖਰੀਦਦਾਰੀ ਕਰ ਸਕਦੇ ਹੋਗੇ। ਜਾਇਜ਼ ਰੇਟ ਹੈ ਦੋਸਤੋ, ਵੱਡੀਆਂ ਛੋਟੀ ਮੰਨ ਕੇ ਆਇਆ ਨਾ, ਫੁੱਲ ਵੱਡਾ ਕੱਦ ਕਰ, ਕਹਿਣ ਦਾ ਭਾਵ ਲੈਣ ਦੇਣ ਜਿਹੜਾ ਰੇਟ 1 ਲੱਖ ਤੇ 15,000 ਚੋਂ ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।